ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਅੱਠ ਝੋਟੀਆਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਅੱਧੀਆਂ ਸੂਈਆਂ ਤੇ ਅੱਧੀਆਂ ਗੱਭਣਾਂ ਜੀ। ਤੇ ਇੱਕ ਤੋਕੜ ਗੱਭਣ ਦਿਖਾਉਣੀ ਆ ਬਹੁਤ ਹੀ ਸਸਤੇ ਭਾਅ ਵਿੱਚ, ਬਹੁਤ ਟੌਪ ਦੀ, ਉਹ ਵੀ ਚੰਗੀ ਕੁਆਲਿਟੀ ਦੀਆਂ ਮੱਝਾਂ ਵੀਰ ਕੋਲ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਸਾਰੀਆਂ ਦੀ ਡਿਟੇਲ ਲਵਾਂਗੇ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਭਾਜੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਭਿੰਡਰ ਸਾਹਿਬ?
ਵਧੀਆ, ਚੜ੍ਹਦੀ ਕਲਾ ਜੀ। ਤਾਂ ਅੱਜ ਕਿੰਨੀਆਂ ਝੋਟੀਆਂ ਲੈਂਦੀਆਂ?
ਅੱਠ ਭਾਜੀ।
ਟੌਪ ਦੀਆਂ?
ਟੌਪ ਦੀਆਂ ਜੀ।
ਠੀਕ ਆ ਜੀ, ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਭਾਜੀ ਮੇਰਾ ਅਠਵਾਲ ਪਿੰਡ ਆ, ਨਾਗੀਆਣਾ ਸਾਹਿਬ ਗੁਰਦੁਆਰਾ ਵਾ, ਮਹਿਤੇ ਚੌਂਕ ਲਾਗੇ ਪਿੰਡ ਆ, ਬਟਾਲੇ ਤੋਂ ਬਾਰਾਂ ਕਿਲੋਮੀਟਰ ਆ ਅੰਮ੍ਰਿਤਸਰ ਜ਼ਿਲ੍ਹਾ, ਬਲਾਕ ਤਰਸਿੱਕਾ, ਤਹਿਸੀਲ ਬਾਬਾ ਬਕਾਲਾ ਜੀ।
ਹਾਂਜੀ, ਜੀ, ਠੀਕ ਆ ਜੀ। ਨਾਮ ਕੀ ਆ ਵੀਰ ਜੀ ਆਪਣਾ?
ਮੇਰਾ ਰਣਜੀਤ ਸਿੰਘ ਆ ਜੀ।
ਫੋਨ ਨੰਬਰ ਦੱਸ ਦਿਓ ਜੀ।
ਮੇਰਾ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ।
ਠੀਕ ਆ, ਇੱਕ ਹੀ ਨੰਬਰ ਹੋਰ ਵੀ ਹੈਗਾ ਜੀ?
ਇੱਕ ਹੀ ਨੰਬਰ ਪਾਉਣਾ ਜੀ।
ਠੀਕ ਆ ਜੀ। ਤੇ ਝੋਟੀਆਂ ਸੂਈਆਂ ਕਿੰਨੀਆਂ ਵਿੱਚੋਂ?
ਇਹ ਤਿੰਨ ਝੋਟੀਆਂ ਸੂਈਆਂ ਵਾ, ਇੱਕ ਝੋਟੀ ਤੋਕੜ ਗੱਭਣਾ, ਚਾਰ ਗੱਭਣਾ ਪਾਵਾਂਗੇ ਜੀ।
ਠੀਕ, ਦੂਜਾ ਸੂਆ ਹੀ ਆ ਕਿ nili_ravi ਦੀ ਟੌਪ ਦੀ ਆ ਹਨਾ।
ਪਹਿਲਾ ਦੂਜਾ ਦੂਜਾ ਸੂਆ ਜੀ। ਹਾਂਜੀ ਹਾਂਜੀ,
ਦੂਜੇ ਨੰਬਰ ਤੇ ਦਿਖਾਉਣੀ ਆ ਆਪਾਂ, ਪਹਿਲੇ ਨੰਬਰ ਵਾਲੀ ਖੋਲ ਲਓ ਫੇ। ਇਹਦਾ ਸੂਆ ਕਿੰਨਵਾਂ?
ਇਹਦਾ ਇਹਦਾ ਸੂਆ ਦੂਜਾ ਭਾਜੀ।
ਦੂਜਾ ਸੂਆ, ਸੂਣਾ ਇਹਨੇ ਗੱਭਣ ਆ ਹਨਾ।
ਹਾਂਜੀ ਹਾਂਜੀ,
ਠੀਕ ਆ, ਦਿਨ ਕਿੰਨੇ ਲੈ ਜੂ? ਤੋਰੋ ਜੀ।
ਦਿਨ ਭਾਜੀ ਅੱਠ ਲੈ ਜੂਗੀ।
ਅੱਠ ਲੈ ਜੂ ਦਿਨ। ਕੱਦ ਕਾਠ ਬਹੁਤ ਸੋਹਣਾ ਇਹਦਾ ਝੋਟੀ ਦਾ, ਦੂਜੇ ਸੂਏ ਸੂਣਾ, ਥਣ ਬਹੁਤ ਸੋਹਣਾ ਲੱਗਾ ਵਾ, ਹਵਾਨਾ ਵੀ ਬਹੁਤ ਸੋਹਣਾ ਤਿਆਰ ਕਰਨਾ ਝੋਟੀ ਨੇ। ਵੇਖੋ ਐਨੂੰ ਤੋਰਦੇ ਵੀਰ, ਲੰਮੀ ਤੋਰਦੇ, ਬੇਲ ਦੀ ਵੀ ਲੰਮੀ ਆ।
ਪਰਾਂ ਤੋਰ ਦੇ, ਪਰਾਂ ਨੂੰ ਪਰਾਂ।
ਇਹ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹ ਚੌਦਾਂ ਕਿਲੋ ਭਾਜੀ ਪਹਿਲਾਂ ਨੇ ਚਵਾਇਆ ਜੀ।
ਠੀਕ ਆ, ਚੌਦਾਂ ਕਿਲੋ ਪਹਿਲਣ ਨੇ ਚਵਾਇਆ, ਤੇ ਦਿਨ ਦਸ ਲੈ ਜੂ।
ਹਾਂਜੀ, ਦਿਨ ਦਾ ਅੱਠ ਲੈ ਜੂ, ਦਸ ਲੈ ਜੂ, ਅੱਠ ਮਾਲਕਾਂ ਦੀ ਜ਼ਬਾਨੀ ਦਸ ਦਿਨ ਕਹਿੰਦੇ ਆ।
ਠੀਕ ਆ, ਬਾਕੀ ਨਿੱਕਾ ਸਿੰਗ ਆ, ਰੰਗ ਬਹੁਤ ਹੀ ਸੋਹਣਾ।
ਝੋਟੀ ਸੀਲ ਠੰਡੀ ਆ,
ਆਹ ਵੇਖੋ ਕੱਦ ਕਾਠ ਵੀ ਚੰਗਾ, ਫੇਸ ਕੁਆਲਿਟੀ ਬਹੁਤ ਚੰਗੀ ਆ, ਐ ਸੋਹਣੀ ਆ ਜੀ ਝੋਟੀ ਵੇਖੋ। ਤੇ ਬਾਕੀ ਦੁੱਧ ਇਹਨੇ ਐਰਕਾਂ ਵੀ ਚੰਗਾ ਚਵਾ ਜਾਣਾ। ਠੀਕ ਆ, ਆਜੋ ਬੰਦ ਹੋ ਵੀਰ ਜੀ, ਬੰਦ ਹੋ। ਇਹ ਆ ਕਿ ਢਿੱਲਾਂ ਢੁੱਲਾਂ ਜੇ ਹਵਾਨੇ ਜੇ ਹੈਗੀਆਂ, ਥਣਾ ਥੁਣਾ ਦੀ ਸਾਫ ਸੁਥਰੀ ਆ। ਆਹ ਵੇਖੋ ਜੀ, ਜੈਡ ਬਲੈਕ ਆ, ਉੱਪਰੋਂ ਪੂਛ ਥੋੜੀ ਜਿਹੀ ਚਿੱਟੀ ਆ।
ਜੈਡ ਬਲੈਕ ਆ ਬਿਲਕੁਲ।
ਆਹ ਵੇਖੋ ਜੀ, ਥਣਾ ਦਾ ਗੈਪ ਵੇਖੀਏ, ਗੈਪ ਬਹੁਤ ਚੰਗਾ, ਚੈੱਕ ਕਰੋ, ਬਹੁਤ ਹੀ ਸੋਹਣਾ ਥਣਾ। ਆਹ ਵੇਖੋ ਜੀ। ਹਾਂਜੀ ਭਾਜੀ, ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਭਾਜੀ ਨੱਬੇ ਕਰਦੇ ਆ, ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਨੱਬੇ
ਹਾਂਜੀ ਠੀਕ ਆ, ਮੌਕੇ ਤੇ ਬਾਅਦ ਚ ਛੋਟ ਕਰ ਦੋਗੇ ਅਠਾਸੀ ਚੋਂ?
ਕਰ ਦਾਂਗੇ ਵੀਰ ਜੀ। ਅਠਾਸੀ ਜੋ ਜਿਹੜਾ ਭੈਣ ਭਰਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਪੰਜ ਸੌ ਰੁਪਇਆ ਛੋਟ ਕਰਾਂਗੇ ਭਾਜੀ, ਸਾਢੇ ਸਤਾਸੀ ਦੀ।
ਹਾਂਜੀ ਠੀਕ ਹੈ, ਸਾਢੇ ਸਤਾਸੀ ਹਜ਼ਾਰ ਦੀ। ਠੀਕ ਹੈ, ਬਾਕੀ ਫੋਨ ਲਾਇਓ, ਬਹੁਤ ਚੰਗੀ ਝੋਟੀ। ਦੂਜੇ ਨੰਬਰ ਵਾਲੀ ਵੀ ਕੱਢ ਲਿਆ ਵੀਰ ਰਾਜਾ। ਆ ਜਾਓ ਭਾਈ, ਨਾਲ ਹੀ ਤੁਰੇ ਆਇਓ ਤੁਸੀਂ ਵੀ, ਲੰਮੀ ਤੋਰਨੀ ਐਰਕਾਂ ਝੋਟੀ ਦਿਖਾਈਏ ਚੰਗੀ ਤਰ੍ਹਾਂ।
ਕੱਦ ਚੈੱਕ ਕਰੋ ਝੋਟੀ ਦਾ, ਝੋਟੀ ਪੂਰੀ ਵੱਡੀ ਆ ਜੀ ਇਹ ਵੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਸੁਨੱਖੀ ਆ, ਪਿਓਰ nili_ravi ਆ। ਨਿਸ਼ਾਨੀਆਂ ਸਾਰੀਆਂ ਪੂਰੀਆਂ ਹਨਾ ਭਾਜੀ?
ਸਾਰੀਆਂ ਭਾਜੀ, ਪੰਜੇ ਪੰਜੇ ਨਿਸ਼ਾਨੀਆਂ ਪੂਰੀਆਂ।
ਠੀਕ ਆ। ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰਾਈਏ। ਆਹ ਵੇਖੋ, ਬਣਤਰ ਚੈੱਕ ਕਰੋ ਝੋਟੀ ਦੀ। ਆਹਾ ਹਾ ਹਾ, ਸਵਾਦ ਆ ਜਾਂਦਾ ਵੇਖ ਕੇ ਇਹਨੂੰ। ਲੈ ਜਾਓ।
ਸੱਤ ਗੁਣਿਆ ਮੱਥਾ ਚਿੱਟਾ ਵਾ, ਬੱਗੀ ਨਾਸ ਆ, ਚਾਰੇ ਖੁਰ ਪੂਛ ਚਿੱਟੀ ਆ।
ਹਾਂਜੀ, ਠੀਕ ਹੈ। ਥਣ ਵੀ ਸੋਹਣਾ ਲੱਗਾ ਇਹਨੂੰ।
ਹਾਂਜੀ ਭਾਜੀ।
ਠੀਕ ਹੈ। ਦਿਨ ਕਿੰਨੇ ਕੁ ਲੈ ਜੂ ਇਹ?
ਦਿਨ ਭਾਜੀ ਛੇ ਲੈ ਜੂਗੀ ਜੀ।
ਛੇ ਦਿਨ ਲੈ ਜੂ ਅਜੇ ਹਨਾ।
ਹਾਂਜੀ
ਠੀਕ ਆ। ਬਾਕੀ ਹਵਾਨਾ ਚੰਗਾ, ਛੇਆਂ ਦਿਨਾਂ ਤੱਕ ਹੋਰ ਭਰ ਜੂਗੀ ਹੈ, ਐ ਚੰਗੀ ਦਿਖੂਗੀ।
ਹਾਂਜੀ।
ਆਹ ਵੇਖੋ, ਬਟਨ ਲੱਗੇ ਇਹਦੇ ਹਵਾਨੇ ਨੂੰ। ਠੀਕ ਆ। ਥਣ ਥੁਣ ਵੀਰ ਜੀ ਓਕੇ ਆ?
ਭਿੰਡਰ ਸਾਹਿਬ, ਇਹ ਵੀਡੀਓ ਤੇ ਮੰਗਾਈ ਆ, ਕਿਸੇ ਵੀਰ ਨੇ ਚਲੋ ਸਾਨੂੰ ਨਹੀਂ ਦੱਸਿਆ, ਅਸੀਂ ਦੱਸ ਕੇ ਦਵਾਂਗੇ।
ਹਾਂਜੀ,
ਜਿਹੜਾ ਅਗਲਾ ਥਣ ਕਪਹਿਣੀ ਚੱਲਦਾ, ਉਹਦੇ ਥਣ ਦੀ ਤਿਲ ਆ ਮੈਂ।
ਠੀਕ ਆ,
ਇਹਦੇ ਚ ਨਾੜ ਗੰਢ ਕੋਈ ਨਹੀਂ, ਖਿੱਚਿਆ ਨਹੀਂ ਥਣ ਆ, ਤਿਲ ਕਰਕੇ ਹੀ ਦਵਾਂਗੇ।
ਠੀਕ ਆ, ਠੀਕ ਆ।
ਚੱਲ ਪਏ ਭੈਣ ਭਰਾ ਦੀ ਕਿਸਮਤ ਆ।
ਅਗਲੇ ਦੀ ਕਿਸਮਤ ਆ।
ਹਾਂਜੀ।
ਠੀਕ ਆ ਜੀ। ਤੇ ਇਹਦਾ ਮੁੱਲ
ਮੁੱਲ ਭਾਜੀ ਦੇਣ ਵਾਲਾ ਪਚਾਸੀ ਕਰਦਾ।
ਪਚਾਸੀ ਹਜ਼ਾਰ।
ਹਾਂਜੀ ਹਾਂਜੀ
ਤਿਲ ਅਗਲੇ ਥਣ ਦੀ ਆ, ਬਹਿਣੀ ਤੋਂ ਉਲਟੇ ਬੰਨੇ ਦੀ।
ਹਾਂਜੀ।
ਤੇ ਮਾਨਤਾਨ ਕਰ ਦੋਗੇ ਮੌਕੇ ਤੇ?
ਮਾਨਦਾਨ ਮੌਕੇ ਤੇ ਕਰ ਦਾਂਗੇ।
ਠੀਕ ਆ। ਬਾਕੀ ਝੋਟੀ ਬਹੁਤ ਹੀ ਸੋਹਣੀ ਸੁਨੱਖੀ ਆ, ਸ਼ਕੀਨ ਪੂਰੀ ਆ ਜੀ ਝੋਟੀ, ਵੇਖ ਲਓ ਤੁਸੀਂ। ਇਹ ਕੁਆਲਿਟੀ ਦੀ ਆ, nili_ravi ਨੂੰ ਬਹੁਤ ਪਸੰਦ ਕਰਦੇ ਆ ਵੀ।
ਹਾਂਜੀ।
ਆਹ ਖੋਲੀ ਹੈ ਜੀ, ਅਗਲੀ ਵੀ ਖੋਲੋ, ਤੋਰੋ। ਇਹਦਾ ਭਾਜੀ ਸੂਆ ਕਿੰਨਾ ਜੀ?
ਇਹਦਾ ਸੂਆ ਭਾਜੀ ਤੀਸਰਾ ਵਾ,
ਤੀਸਰਾ ਸੂਆ। ਸੂਈ ਹੈ?
ਸੂਈ ਆ ਭਾਜੀ।
ਸੂਈ ਆ। ਤੇ ਬਾਕੀ ਬਣੀ ਬਹੁਤ ਸੋਹਣੀ ਆ ਇਹਦੇ,
ਹਾਂਜੀ ਭਾਜੀ, ਹੈ ਹੀ ਮੈਂ ਚੰਗੀ ਆ ਬਿਲਕੁਲ,
ਐ ਰੰਗ ਵੀ ਕਾਲਾ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਵੱਡੀ ਆ ਜੀ, ਛੋਟੀ ਇਹ ਵੀ ਨਹੀਂ ਗੀ ਛੋਟੀ। ਤੇ ਜੈਡ ਬਲੈਕ।
ਜੈਡ ਬਲੈਕ ਹੈ, ਪਿਓਰ ਮੋਹਰਾ ਚ ਪਾਸ ਆ ਭਿੰਡਰ ਸਾਹਿਬ।
ਆ ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਬੜੀ ਚੰਗੀ ਆ। ਥਣ ਵੀ ਬੜਾ ਸੋਹਣਾ ਲੱਗਾ ਜੀ ਇਹਨੂੰ, ਵੇਖੋ। ਤੇ ਦੁੱਧ ਕਿੰਨਾ ਤਿਆਰ ਆ ਇਸ ਟਾਈਮ ਤੇ?
ਇਹਨੂੰ ਭਿੰਡਰ ਸਾਹਿਬ ਅੱਜ ਚੌਥਾ ਦਿਨ ਆ, ਬੋਲਾ ਬਣਦਾ ਵਾ ਦਸ ਕਿਲੋ ਤੋਂ ਬਾਹਰ ਹੈ, ਗਿਆਰਾਂ ਹੋਊਗਾ, ਦਸ ਦਸ ਕੇ ਦਵਾਂਗੇ।
ਠੀਕ ਆ,
ਦੁੱਧ ਚਵਾਊਗੀ ਚੌਦਾਂ ਪੰਦਰਾਂ ਕਿਲੋ ਝੋਟੀ, ਕੱਟੀ ਮਗਰਿਆ।
ਠੀਕ ਆ ਜੀ, ਠੀਕ ਆ। ਬਾਕੀ ਹੈ ਵੀ ਚੰਗੀ ਆ, ਕਾਇਮ ਆ ਪੂਰੀ।
ਹਾਂਜੀ,
ਆਹ ਵੇਖੋ ਜੀ, ਠੀਕ ਆ।
ਬੰਦੇ ਬੰਦੇ।
ਤੇ ਇਹਦਾ ਭਾਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਪਚਾਨਵੇਂ ਕਰਾ ਲਓ, ਛਿਆਨਵੇਂ ਕਰਾ ਲਓ, ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ ਜੀ, ਮਾਣ ਤਾਣ
ਮੌਕੇ ਤੇ ਮਾਨਦਾਨ ਕਰ ਦਾਂਗੇ, ਛੋਟ ਛੋਟ ਕਰ ਦਾਂਗੇ।
ਕਰ ਦਿਓ ਛੋੜ ਹੈ। ਬਾਕੀ ਝੋਟੀ ਬਹੁਤ ਚੰਗੀ ਆ, ਮੁੱਲ ਬਿਲਕੁਲ ਜਾਇਜ਼ ਕੀਤਾ। ਥਣਾਂ ਦਾ ਗੈਪ ਤੁਸੀਂ ਆਪ ਵੇਖ ਲਿਓ, ਥਣ ਬਹੁਤ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ ਜੀ, ਅਗਲੀ ਦਿਖਾਈ ਹੁਣ ਵੱਡੀ ਇਹ ਵੀ ਸੂਈ ਹੈ, ਇਹ ਵੀ ਸੂਈ ਹੈ।
ਹਾਂਜੀ ਹਾਂਜੀ।
ਬੱਚਾ ਕੀ ਹੈ ਮਗਰ?
ਇਹਦੇ ਵੀ ਮਗਰ ਕੱਟੀ ਆ ਜੀ।
ਤੇ ਉਹਦੇ ਮਗਰ ਵੀ ਕੱਟੀ ਸੀ।
ਹਾਂਜੀ
ਠੀਕ ਆ, ਠੀਕ ਆ। ਬੱਚੇ ਕੂਲੇ ਹੀ ਆ, ਵੇਖ ਸਕਦੇ ਤੁਸੀਂ।
ਹਾਂਜੀ।
ਉਹ ਇਹਦਾ ਬੱਚਾ ਕਿਹੜਾ ਵਾ? ਉਹ
ਇਹਦੀ ਕੱਟੀ ਆ ਵਾ ਭਾਜੀ, ਕੋਹੇ ਨੂਰ ਦਾ ਸਿਮਣਿਆ ਇਹਨੂੰ।
ਠੀਕ ਆ। ਕੱਟੀ ਵੀ ਚੰਗੀ ਵੱਡੀ ਆ ਕੇ, ਪਲੀ ਆ ਪੂਰੀ।
ਹਾਂਜੀ, ਤਾਜੀ ਆ ਜੇ ਬਿਲਕੁਲ।
ਕੋਈ ਨਹੀਂ, ਰਹਿਣ ਦੋ, ਰਹਿਣ ਦੋ।
ਹਾਂਜੀ।
ਤੋਰ ਦੇ ਵੀਰ, ਬਾਹਰ ਨੂੰ ਤੋਰ ਦੇ ਇਹਨੂੰ। ਕੱਦ ਕਾਠ ਵੇਖ ਲਓ ਜੀ ਝੋਟੀ ਦਾ। ਸੂਆ ਦੂਜਾ?
ਦੂਜਾ ਸੂਆ ਭਿੰਡਰ ਸਾਹਿਬ।
ਠੀਕ ਆ, ਦੂਜਾ ਸੂਆ।
ਕੱਦ ਕਾਠ ਦੀ ਪੂਰੀ ਵੱਡੀ ਆ। ਅੱਜ ਕਿੰਨਵਾਂ ਦਿਨ ਸੂਈ ਨੂੰ?
ਇਹਨੂੰ ਤੀਸਰਾ ਦਿਨ ਆ ਜੀ।
ਤੀਸਰਾ ਦਿਨ। ਥਾਣ ਬੜਾ ਸੋਹਣਾ ਲੱਗਾ ਜੀ, ਹਵਾਨਾ ਵੀ ਬਹੁਤ ਸੋਹਣਾ ਤਿਆਰ ਕੀਤਾ ਵਾ, ਕੱਦ ਕਾਠ ਵੀ ਪੂਰਾ ਚੰਗਾ, ਬੇਲ ਦੀ ਵੀ ਲੰਮੀ ਆ।
ਹਾਂਜੀ,
ਵੇਖੋ ਤੇ ਰੰਗ ਇਹਦਾ ਵੀ ਜੈਡ ਬਲੈਕ ਹੀ ਆ।
ਜੈਡ ਬਲੈਕ ਪਿਓਰ ਮੋਹਰਾ ਜੀ।
ਠੀਕ ਆ। ਆ ਵੇਖੋ ਜੀ, ਕਮਾਲਾ ਵੀਰ ਕਮਾਲਾ, ਕਢਾ ਦੇ ਗੇੜੀ ਇੱਕ। ਆ ਵੇਖੋ ਦੂਰੋਂ ਚੈੱਕ ਕਰੋ, ਪੂਰੀ ਸੋਹਣੀ ਆ ਝੋਟੀ, ਫੱਬਦੀ ਆ ਜੀ, ਕਿੱਲੇ ਤੇ ਬੱਝੀ ਵੀ ਫੱਬੂਗੀ। ਆ ਵੇਖੋ, ਤੇ ਜਦੋਂ ਤੁਹਾਡੇ ਗਵਾਂਢੀਆਂ ਨੇ ਆ ਕੇ ਵੇਖੀ ਵੀ ਕਿੱਥੋਂ ਲਿਆਂਦੀ ਆ, ਤੇ ਫੇਰ ਕੀ ਕਹਿ ਦਿਓ ਕਿ ਰਾਣੇ ਵੀਰ ਕੋ ਲਿਆਂਦੀ ਆ, ਅਠਵਾਲਾਂ ਵਾਲੇ ਕੋ। ਬਹੁਤ ਹੀ ਸੋਹਣੀ ਲੱਗਣਾ ਕਿੱਲੇ ਤੇ ਬੱਝੀ ਨੇ ਵੀ ਇਹਨੇ। ਆਹ ਵੇਖੋ ਥਾਣ ਥੁਣ ਵੇਖ ਲਓ ਜੀ ਇਹਦਾ। ਦੁੱਧ ਕਿੰਨਾ ਕੁ ਭਾਜੀ ਚਵਾਈ ਜਾਊ?
ਇਹਦੇ ਕੋਲ ਭਿੰਡਰ ਸਾਹਿਬ ਬਾਰਾਂ ਕਿਲੋ ਬੋਲਾ ਵਾ, ਸੋਲਾਂ ਕਿਲੋ ਦੁੱਧ ਮੌਕੇ ਤੇ ਤਿਆਰ ਜਾਊਗੀ ਜੀ।
ਠੀਕ ਆ, ਸੋਲਾਂ ਕਿਲੋ ਚਵਾਈ ਜਾਊਗੀ।
ਹਾਂਜੀ, ਬਾਰਾਂ ਕਿਲੋ ਬੋਲਾ ਵਾ, ਅੱਜ ਤੀਸਰਾ ਦਿਨ ਸੂਈ ਨੂੰ।
ਠੀਕ ਆ, ਹੁਣ ਬੋਲੇ ਤੇ ਆ ਹਨਾ।
ਹਾਂਜੀ, ਦੋ ਟਾਈਮ ਭੈਣ ਭਰਾ ਆ ਗਏ, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਕੇ ਜਾਓ।
ਠੀਕ, ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਜੇ ਦੇਣ ਵਾਲਾ ਕਰੀਏ, ਮੁੱਲ ਸਤਾਨਵੇਂ ਆ, ਪਚਾਨਵੇਂ ਦੀ ਦੇ ਦਾਂਗੇ ਭਾਜੀ, ਮੌਕੇ ਤੇ ਛੋਟ ਕਰ ਦਾਂਗੇ।
ਹਾਂਜੀ, ਮਾਣ ਤਾਣ ਕਰ ਦੋਗੇ ਮੌਕੇ ਤੇ? ਠੀਕ ਹੈ ਜੀ। ਬਾਕੀ ਆਹ ਵੇਖ ਲਓ ਜੀ, ਲਈ ਕੀ ਫਿਰਦੀ ਆ, ਕਿੰਨਾ ਸੋਹਣਾ ਐਚ ਐਫ ਗਾਵਾਂ ਵਾਲਾ ਹਵਾਨਾ ਲੱਗਾ ਜੀ ਇਹਨੂੰ, ਵੱਡੀ ਆ ਪੂਰੀ। ਕੱਦ ਕਾਠ ਦੂਜੀ ਮੱਝ ਨਾਲੋਂ ਵੇਖ ਲਓ ਵੀ ਥੋੜਾ ਜਿਹਾ ਉੱਚਾ ਹੀ ਆ ਇਹਦਾ। ਇਹਨੂੰ ਦਿਖਾਈ ਆ ਕਿਹੜੀ ਆ ਜਿਹੜੀ ਆ
ਇਹ ਭਾਜੀ ਤੋਕੜ ਗੱਬਣ ਆ,
ਤੋਕੜ ਗੱਬਣ। ਠੀਕ ਆ, ਕਿੰਨੇ ਚਿਰ ਦੀ ਗੱਬਣ ਆ ਜੀ ਇਹ?
ਇਹ ਛੇ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਛੇ ਮਹੀਨਿਆਂ ਦੀ ਚੈੱਕ ਪਾਸ ਆ। ਤੁਸੀਂ ਆਪ ਚੈੱਕ ਕਰਾਈ ਆ ਜੀ?
ਹਾਂਜੀ ਹਾਂਜੀ, ਇਹ ਭਿੰਡਰ ਸਾਹਿਬ ਆਪਣੇ ਵੀਰ ਆ ਸ੍ਰੀ ਹਰਗੋਬਿੰਦਪੁਰ ਤੋਂ ਮੱਝਾਂ ਖੜਦੇ ਆ ਆਪਣੇ ਕੋਲ, ਉਹਨਾਂ ਦੀ ਡੇਅਰੀ ਚੋਂ ਮੈਂ ਆਈ ਆ, ਮਾਲਵੇ ਦੀ ਮੈਂ ਆ।
ਠੀਕ ਆ ਜੀ। ਹਾਂਜੀ
ਇੱਥੇ ਥੱਲੇ ਬਹਿ ਜਾਣ, ਸੀਲ ਠੰਡੀ ਆ, ਭਾਵੇਂ ਰੱਸਾ ਸੁੱਟ ਕੇ ਕੋਈ ਥੱਲੇ ਬਹਿ।
ਠੀਕ। ਤੇ ਦੁੱਧ ਕਿੰਨਾ ਕੁ ਹੋਊਗਾ ਇਸ ਟਾਈਮ ਤੇ?
ਦੁੱਧ ਭਾਜੀ ਛੱਡੀ, ਦੁੱਧੋਂ ਛੱਡਦੀ।
ਛੱਡਤੀ ਆ।
ਹਾਂਜੀ, ਨਹੀਂ ਭਾਜੀ,
ਪਾਈਆ ਖੰਡ ਹੋਊਗਾ ਕਿ ਨਹੀਂ? ਥਾਣ ਪਾਸ ਹੋ ਜਾਣਗੇ, ਥਾਣ ਪਾਸ ਹੋ ਜਾਣਗੇ।
ਥਣ ਪਾਸ।
ਤੋਰੀ ਇਹਨੂੰ ਤੋੜ ਕੇ ਦਿਖਾਈਏ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਵੱਡਾ ਵਾ, ਬੇਲ ਦੀ ਇਹ ਵੀ ਲੰਮੀ ਆ, ਤੇ ਛੇਆਂ ਮਹੀਨਿਆਂ ਦੀ ਗੱਭਣ।
ਹਾਂਜੀ,
ਆ ਵੇਖੋ, ਜਿਹੜੇ ਵੀਰ ਤਿਆਰ ਕਰਕੇ ਵੇਚਦੇ ਆ ਨਾ, ਉਹਨਾਂ ਲਈ ਆ ਗਿਫਟ ਹੀ ਆ ਇੱਕ। ਚੈੱਕ ਕਰੋ, ਕੱਦ ਕਾਠ ਵੱਲੋਂ ਪੂਰੀ ਵੱਡੀ ਆ, ਥਣ ਵੀ ਚੰਗਾ ਲੱਗਾ ਸੋਹਣਾ। ਆ ਵੇਖੋ, ਲੈ ਆਓ। ਦੁੱਧ ਭਾਜੀ ਕਿੰਨਾ ਕੁ ਚਵਾਇਆ ਨੇ? ਮੋੜ ਲਿਆ ਵੀਰ।
ਦੁੱਧ ਭਾਜੀ ਬਾਰਾਂ ਤੇਰਾਂ ਕਿਲੋ ਚਵਾਇਆ ਪਹਿਲਾਂ ਨੇ, ਐਰਕੀ ਦੂਸਰਾ ਸੂਆ ਜੀ।
ਅੱਛਾ ਅੱਛਾ, ਦੂਸਰੇ ਸੂਏ ਸੂਣਾ ਵਾ ਹੁਣ।
ਹਾਂਜੀ,
ਠੀਕ ਆ। ਬਾਕੀ ਰੰਗ ਬਾਜ ਆ ਪੂਰੀ ਇਹ ਵੀ, ਬਾਕੀ ਹੈ ਦੁੱਧ ਵਾਲੀ ਆ ਵੀ।
ਦੁੱਧ ਵਾਲੀ ਆ ਭਾਜੀ।
ਜੀ ਜੀ ਠੀਕ ਆ। ਤੇ ਇਹਦਾ ਮੁੱਲ ਆਪਾਂ ਨਾਲ ਦੀ ਨਾਲ ਹੀ ਦੱਸ ਦਈਏ,
ਮੁੱਲ ਭਾਜੀ ਦੇਣ ਵਾਲਾ ਪੰਜਾਹ ਦੀ ਦੇ ਦਾਂਗੇ, ਕਰ ਦਾਂਗੇ ਜੀ,
ਮਾਣ ਤਾਣ ਮੌਕੇ ਤੇ ਕਰ ਦੋਗੇ ਹਜ਼ਾਰ ਖੰਡ ਤੱਕ ਜ਼ਿਆਦਾ ਕਰ ਦੋਗੇ?
ਕਰ ਦਾਂਗੇ ਹਜ਼ਾਰ ਖੰਡ ਦਾ ਕੰਮ।
ਠੀਕ ਆ। ਆਹ ਵੇਖ ਲਓ ਜੀ, ਉਣੰਜਾ ਹਜ਼ਾਰ ਚ ਹੀ ਮਿਲ ਜਾਣੀ ਆ ਤੁਹਾਨੂੰ। ਜਿਹੜੇ ਵੀਰ ਤਿਆਰ ਕਰਦੇ ਆ, ਚੰਗੀਆਂ ਝੋਟੀਆਂ ਸੰਭਾਲਦੇ, ਉਹਨਾਂ ਲਈ ਗਿਫਟ ਆ ਇਹ। ਇਹ ਸੂਈ ਆ ਭਾਜੀ?
ਹਾਂਜੀ ਭਾਜੀ,
ਠੀਕ ਆ। ਤੇ ਬੱਚਾ ਕਿਹੜਾ ਇਹਦਾ ਜੀ?
ਬੱਚਾ ਇਹਦੀ ਆ ਕੱਟੀ ਆ ਜੀ।
ਅੱਛਾ, ਆਹ ਕੱਟੀ ਆ ਇਹਦੀ। ਠੀਕ ਆ, ਤੋਰ ਦੇ ਵੀਰ ਇਹਨੂੰ ਵੀ।
ਹਾਂਜੀ,
ਇਹ ਵੀ ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ ਜੀ, ਸੂਆ ਇਹਦਾ ਕਿੰਨਵਾਂ ਹੋਊ?
ਸੂਆ ਇਹਦਾ ਦੂਸਰਾ ਭਾਜੀ।
ਦੂਸਰਾ ਸੂਆ। ਤੇ ਪੂਛ ਥੱਲੇ ਖੈਂਦੀ ਐ ਇਹਦੀ।
ਹਾਂਜੀ
ਕਹਿੰਦੇ ਕਰਮਾਂ ਵਾਲੀ ਹੁੰਦੀ ਜਿਹਦੀ ਪੂਛ ਜ਼ਿਆਦੀ ਲੰਮੀ ਹੁੰਦੀ ਹੈ।
ਹਾਂਜੀ ਹਾਂਜੀ।
ਹੈ ਗੱਲ ਕਿ ਮੈਨੂੰ ਐਵੇਂ ਮਾਰ ਦਿੰਦੇ ਕਈ ਝੂਠ ਬੋਲ ਦਿੰਦੇ ਹੈ।
ਨਹੀਂ ਨਹੀਂ ਭਿੰਡਰ ਸਾਹਿਬ, ਕਰਮਾਂ ਵਾਲੀ ਆ ਗਏ। ਥਣ ਲੇਵੇ ਦੀ ਸਾਫ ਸਫਾਈ ਵੇਖੋ।
ਨਾ ਥਣ ਲੇਵੇ ਦੇ ਸਾਹਿਬ, ਤੁਸੀਂ ਤੁਹਾਨੂੰ ਜ਼ਿਆਦਾ ਪਤਾ ਵਾ, ਮੈਨੂੰ ਦੱਸੋ ਸਹੀ, ਕਰਮਾਂ ਵਾਲੀ ਹੁੰਦੀ ਆ ਹੈ?
ਨਹੀਂ, ਕਰਮਾਂ ਵਾਲਾ ਆ ਗਏ। ਪੂਛ ਖੈਂਦੀ ਵਾਲਾ ਕੋਈ ਕੋਈ ਡੰਗਰ ਲੱਭਦਾ।
ਕੋਈ ਕੋਈ ਹੁੰਦਾ ਵਾ, ਇਹ ਗੱਲ ਕਿਸੇ ਨੇ ਮੈਨੂੰ ਦੱਸੀ ਵੀ ਕਰਮਾਂ ਵਾਲਾ ਹੁੰਦਾ ਡੰਗਰ ਜਿਹਦੀ ਪੂਛ ਥੱਲੇ ਲੱਗਦੀ।
ਹਾਂਜੀ ਹਾਂਜੀ। ਸਫਾਈਆਂ ਵੇਖੋ ਝੋਟੀ ਦੀਆਂ ਚੱਡੇ ਦੀਆਂ।
ਕਿੰਨਾ ਦੁੱਧ ਆ ਇਸ ਟਾਈਮ ਤੇ?
ਇਹਦੇ ਕੋਲ ਬੋਲਾ ਦਸ ਕਿਲੋ ਹੋਊਗਾ, ਨੌਂ ਦੇ ਦਸ ਕੇ ਦਵਾਂਗੇ।
ਥਣ ਬੜਾ ਸੋਹਣਾ ਲੱਗਾ ਜੀ, ਆ ਵੇਖੋ।
ਹਾਂਜੀ, ਚੌਥੇ ਦਿਨ ਦੀ ਸੂਈ ਆ, ਹੋਊਗਾ ਦਸ ਨੌਂ ਕਿਲੋ ਬੋਲਾ, ਦੱਸ ਕੇ ਦਵਾਂਗੇ।
ਅੱਛਾ, ਨੌਂ ਕਿਲੋ ਬੋਲਾ, ਬਾਕੀ ਐ ਸਾਫ ਆ, ਸੋਹਣੀ ਆ।
ਹਾਂਜੀ ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਚਵਾਊਗੀ ਆਰਾਮ ਨਾਲ।
ਠੀਕ ਆ, ਬਾਰਾਂ ਤੇਰਾਂ ਕਿਲੋ ਚਵਾਈ ਜਾਣਾ ਇਹਨੇ ਹਨਾ।
ਹਾਂਜੀ,
ਤੇ ਬਾਕੀ ਆਪਣੀ ਵੀਡੀਓ ਤੇ ਕੋਈ ਵੀ ਜਾਨਵਰ ਵੱਡਾ ਕਰਕੇ ਨਹੀਂ ਦਿਖਾਉਂਦੇ ਆਪਾਂ, ਜਿੱਡਾ ਕੁ ਹੁੰਦਾ ਓਡਾ ਦਿਖਾ ਦਈਦਾ ਵਾ। ਕਿਉਂ
ਨਹੀਂ ਵੀਰ ਲੈ ਕੇ ਗਏ ਆ, ਕੋਈ ਵੀਰ ਫੋਨ ਕਰਕੇ ਦੱਸਦੇ ਪਈ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀ ਨਹੀਂ।
ਪਤਾ ਗੱਲ ਕੀ ਹੁੰਦੀ ਆ, ਕਈ ਵਾਰ ਦੂਰੋਂ ਆਉਂਦਾ ਵਾ ਵੀਰਾਂ ਨਾਲ, ਆਪਾਂ ਕਿਸੇ ਨਾਲ ਧੋਖਾ ਨਹੀਂ ਕਰਨਾ ਇਹ ਚੀਜ਼ ਦਾ ਵੀ।
ਪਹਿਲੀਆਂ ਵੀਡੀਓ ਤੇ ਮਾਲ ਗਿਆ ਵਾ, ਕੋਈ ਭੈਣ ਭਰਾ ਕੋਈ ਵੀਰ ਕਮੈਂਟ ਕਰਕੇ ਦੱਸਦੇ ਵੀ ਸਾਨੂੰ ਕੋਈ ਝੂਠ ਮਾਰਿਆ ਵਾ ਜਾਂ ਕੋਈ ਗਲਤੀ ਨਿਕਲੀ ਆ।
ਹਾਂ ਜੀ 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 ਹਾਂਜੀ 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 ਇਹ ਚੀਜ਼ ਦਾ ਵਾਧਾ ਵਾ, ਦੱਸ ਕੇ ਦਵਾਂਗੇ, ਕੋਈ ਗੱਲ ਨਹੀਂ।
ਹਾਂਜੀ,
ਤੁਸੀਂ ਜਿੱਦਾਂ ਉਹ ਪਹਿਲੀ ਦਾ ਦੱਸਦਾ ਵਾ ਵੀ ਉਹਦੇ 'ਚ ਹੈ ਫਰਕ।
ਇੱਕ ਮਿੰਟ ਖਲੋ ਜਾ।
ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ?
ਇਹਦਾ ਮੁੱਲ ਭਾਜੀ ਛਿਹੱਤਰ ਕਰ ਦਈਏ,
ਜਾਇਜ਼ ਕਰ ਦਈਏ ਥੋੜਾ ਜਿਹਾ,
ਪਝੱਤਰ ਦੀ ਦੇ ਦਾਂਗੇ ਭਾਜੀ, ਮਾਣ ਤਾਣ ਕਰ ਦਾਂਗੇ।
ਮਾਣ ਤਾਣ ਕਰ ਦੋਗੇ? ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਚਵਾਊਗੀ।
ਤੇ ਬਾਕੀ ਇੱਕ ਨਹੀਂ ਦੋ ਦੇਣੀ ਆ, ਮਗਰ ਵੀ ਕੱਟੀ ਇਹਦੇ, ਤੇ ਮੱਝ ਜਿੰਨੀ ਵੀ ਆ ਬਹੁਤ ਹੀ ਸੋਹਣੀ ਸੁਨੱਖੀ ਆ।
ਹਾਂਜੀ,
ਥਣ ਬੜਾ ਸਾਫ਼ ਲੱਗਾ ਇਹਨੂੰ, ਵੇਖੋ ਜੀ, ਆਹ ਵੇਖੋ, ਕੁਆਲਿਟੀ ਥਣ ਦੀ ਵੀ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ ਜੀ। ਆਹ ਅਗਲੇ ਨੰਬਰ ਵਾਲੀ ਭਾਈ ਸੂਈ ਆ,
ਇਹ ਗੱਬਣਾ ਭਾਜੀ।
ਇਹ ਦੋਵੇਂ ਗੱਬਣਾ।
ਹਾਂਜੀ,
ਠੀਕ ਆ। ਤੇ ਇਹ ਕਿੰਨੇ ਦਿਨ ਲੈ ਜੂਗੀ?
ਇਹ ਦਿਨ ਭਾਜੀ ਸੱਤ ਲੈ ਜੂਗੀ।
ਠੀਕ ਆ। ਤੇ ਸੂਆ ਕਿੰਨਵਾਂ ਇਹਦਾ?
ਸੂਆ ਤੀਸਰਾ ਭਾਜੀ,
ਤੀਸਰਾ ਸੂਆ। ਠੀਕ ਆ, ਤੋਰ ਵੀਰ ਇਹਨੂੰ ਵੀ। ਸੂਆ ਤੀਸਰਾ ਤੇ ਫੇਸ ਕੁਆਲਿਟੀ ਪੂਰੀ ਚੰਗੀ ਆ, ਕੱਦ ਕਾਠ ਵੀ ਸੋਹਣਾ ਤੇ ਬੇਲ ਦੀ ਵੀ ਲੰਮੀ ਆ। ਆਹ ਵੇਖੋ, ਕਰੋ ਚੈੱਕ, ਹਵਾਨਾ ਬਹੁਤ ਹੀ ਸੋਹਣਾ ਤਿਆਰ ਕਰਨਾ ਵਾ। ਆਹ ਵੇਖੋ ਦਿਨ,
ਦਿਨ ਅੱਠ ਲੈ ਜੂ ਭਾਜੀ।
ਆ ਆਹ ਵੇਖੋ ਜੀ, ਕੱਦ ਚੈੱਕ ਕਰ ਲਓ, ਪੂਰੀ ਵੱਡੇ ਪੱਲੇ ਦੀ ਆ ਮੱਝ ਜੀ। ਆਹ ਵੇਖੋ, ਥਣ ਬੜਾ ਸੋਹਣਾ ਲੱਗਾ ਤੇ ਢਿੱਲਾ ਹਵਾਨੇ ਚ ਇਹਦੇ ਵੀ ਚੰਗੀਆਂ ਵਾ। ਇੱਕ ਸਿੰਗ ਦਾ ਖੋਖ ਲੱਥਾ ਇਹਦਾ ਨਿਗਾਹ ਜਿਹਾ ਹਨਾ, ਬਾਕੀ ਦੁੱਧ ਨੂੰ ਚੰਗੀ ਹੋਊਗੀ ਇਹ।
ਹਾਂਜੀ, ਖੋਖ ਲੱਥ ਗਿਆ ਭਾਜੀ। ਹਾਂ, ਸਿੰਗ ਰਲ ਗਿਆ, ਕੁੰਡ ਮੁੜ ਗਿਆ।
ਜੀ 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 ਆਹ ਵੇਖੋ ਜੀ, ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊ?
ਦੁੱਧ ਸੋਲਾਂ ਕਿਲੋ ਦਾ ਇਹਦਾ ਮਿਲਕ ਰਿਕਾਰਡ ਆ ਭਾਜੀ।
ਠੀਕ ਆ, ਸੋਲਾਂ ਕਿਲੋ ਚਵਾਈ ਜਾਣਾ।
ਹਾਂਜੀ ਹਾਂਜੀ, ਥਣ ਲੇਵਾ ਦੱਸਦਾ ਭਿੰਡਰ ਸਾਹਿਬ।
ਜੀ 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 ਇਹ ਚੀਜ਼ਾਂ ਵੇਖ ਲੈਂਦੇ ਵੀਰ ਭੈਣ ਭਰਾ ਜਿੰਨੇ ਵੀ ਨਾ ਵੀਡੀਓ ਵੇਖਦੇ, ਬਹੁਤ ਸਿਆਣੇ ਆ ਉਹ, ਇਹ ਚੀਜ਼ ਨੂੰ ਬਹੁਤ ਛੇਤੀ ਜੱਜ ਕਰਦੇ ਆ ਵੀ ਇਦਾਂ ਦਾ ਹਵਾਨਾ ਵਾ ਤੇ ਇੰਨਾ ਦੁੱਧ ਚਵਾ ਜਾਣਾ ਵਾ ਮੱਝ ਨੇ।
ਹਾਂਜੀ,
ਇਹਦਾ ਮੁੱਲ ਕਿੰਨਾ ਕਰਦੀ ਹੈ ਜੀ?
ਇਹਦਾ ਮੁੱਲ ਭਿੰਡਰ ਸਾਹਿਬ ਨੱਬੇ ਕਰ ਦਈਏ,
ਜਾਇਜ਼ ਜਿਹਾ ਨਾ ਕਰਦੀ ਹੈ, ਥੋੜਾ ਛੋੜ ਕਰ ਦਈਏ।
ਦੋ ਘੱਟ ਨੱਬੇ ਦੀ ਦੇ ਦਾਂਗੇ,
ਛੋੜ ਕਰ ਦੋਗੇ ਮੌਕੇ ਤੇ?
ਛੋੜ ਕਰ ਦਾਂਗੇ ਪੰਜ ਸੌ।
ਠੀਕ ਆ, ਅਠਾਸੀ ਹਜ਼ਾਰ ਚੋਂ ਵੀ ਪੰਜ ਸੌ ਛੋੜ ਹੋਊ, ਸਾਢੇ ਸਤਾਸੀ ਹਜ਼ਾਰ ਦੀ। ਤਾਂ ਆਹ ਲਾਸਟ ਪੀਸ ਆ ਜਿਹੜਾ,
ਇਹ ਵੀ ਭਿੰਡਰ ਸਾਹਿਬ ਅੱਠ ਦਿਨ ਦੀ ਕੱਚੀ ਆ ਝੋਟੀ,
ਅੱਛਾ, ਤੇ ਸੂਆ
ਰਾਤੀ ਆਈ ਆ, ਸੂਆ ਦੂਜਾ।
ਦੂਜਾ ਸੂਆ, ਤੇ ਥਣ ਬੜਾ ਸੋਹਣਾ ਲੱਗਾ ਇਹਨੂੰ। ਆਹ ਵੇਖੋ ਜੀ, ਅੱਠ ਦਿਨ ਦੀ ਕੱਚੀ। ਤੋਰ ਲਾ ਵੀਰ, ਕੋਈ ਗੱਲ ਨਹੀਂ, ਆ ਜਾ। ਤੇ ਕੱਦ ਕਾਠ ਇਹਦਾ ਵੀ ਸੋਹਣਾ ਵਾ, ਸਿੰਗ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ ਭਾਜੀ,
ਵੇਖੋ ਜੀ, ਆਹ ਵੇਖੋ, ਆਹਾ ਵੇਖੋ ਜੀ।
ਇਹ ਮੌੜ ਮੰਡੀ ਦੀ ਆ ਭਾਜੀ।
ਠੀਕ ਆ, ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ। ਅੱਠ ਦਿਨ ਅਜੇ ਲੈ ਜਾਣੇ ਆ ਤੇ ਢਿੱਲਾਂ ਹਵਾਨੇ ਦੇ ਵਿੱਚ ਬਹੁਤ ਚੰਗੀਆਂ ਵਾ, ਸੋਹਣੀ ਤਿਆਰ ਹੋ ਜਾਣਾ। ਪਿੱਠ ਪੁੜਾ ਇਹਦਾ ਵੀ ਚੰਗਾ ਚੌੜਾ ਵਾ।
ਟਿੱਪ ਕੇ ਲੈ ਜੇ ਕੋਈ ਵੀਰ, ਗੂੰਦਾਂ ਆਉਂਦੀਆਂ, ਗੂੰਦਾਂ ਚ ਨਾ ਹੀ ਜੀ ਨਹੀਂ।
ਠੀਕ ਆ, ਜੇ ਗੂੰਦਾਂ 'ਚ ਹੀ ਆ, ਅਜੇ ਬੋਲਾ ਨਹੀਂ ਬਣਿਆ। ਠੀਕ ਆ, ਜਦੋਂ ਬੋਲਾ ਬਣ ਜਾਂਦਾ ਉਦੋਂ ਸੂਣ ਦੇ ਨੇੜੇ ਹੁੰਦੇ, ਜਦੋਂ ਗੂੰਦਾਂ ਆਉਂਦੀਆਂ ਉਦੋਂ ਅੱਠ ਦਸ ਦਿਨ ਲੈ ਜਾਂਦਾ ਨਾ ਭਾਜੀ।
ਹਾਂਜੀ,
ਠੀਕ ਆ, ਤੇ ਦੁੱਧ ਇਹਨੇ ਕਿੰਨਾ ਕੁ ਚਵਾਇਆ ਪਹਿਲਾਂ?
ਆਪਣੇ ਖਾਸ ਸੱਜਣ ਕੋ ਆਈ ਆ, ਚੌਦਾਂ ਪੰਦਰਾਂ ਕਿਲੋ ਦੁੱਧ ਭਾਜੀ ਇਹਦਾ ਪਹਿਲਣ ਦਾ ਮਿਲਕ ਰਿਕਾਰਡ ਆ।
ਆਹ ਚੌਦਾਂ ਪੰਦਰਾਂ ਕਿਲੋ ਚੋਇਆ ਵਾ ਇਹਦੇ ਥੱਲਿਓਂ।
ਹਾਂਜੀ, ਯਾਰ ਕੀ ਪਲੱਸ ਜਾਊਗੀ ਪੰਦਰਾਂ।
ਠੀਕ ਠੀਕ ਆ, ਪੰਦਰਾਂ ਤੋਂ ਪਲੱਸ ਚੱਲ ਜੂਗੀ ਯਾਰ।
ਹਾਂਜੀ,
ਆਹ ਵੇਖੋ ਜੀ, ਤੇ ਇਹਦਾ ਫਿਰ ਐ ਜਾਇਜ਼ ਜਿਹਾ ਕਰ ਦੋ ਵੀ ਬਸ ਜਾਵੇ ਪਹਿਲੇ ਫੋਨ ਤੇ ਹੀ।
ਇਹਦਾ ਭਿੰਡਰ ਸਾਹਿਬ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ, ਛੋਟ ਕਰ ਦਾਂਗੇ,
ਛੋੜ ਕਰ ਦੋਗੇ ਮੌਕੇ ਤੋਂ? ਠੀਕ ਆ, ਸਹੀ ਆ। ਕਿੰਨੀ ਕਰ ਦੋਗੇ?
ਇੱਕ ਹਜ਼ਾਰ ਰੁਪਈਆ ਕਰ ਦਾਂਗੇ।
ਚੁਰਾਨਵੇਂ ਹਜ਼ਾਰ ਦੀ।
ਹਾਂਜੀ
ਠੀਕ ਆ, ਤੇ ਕਰਨੀ ਭਾਜੀ ਕੋਈ ਗੱਲਬਾਤ ਹੋਰ?
ਵੀਰ ਜੀ, ਪਿਛਲੀਆਂ ਵੀਡੀਓਆਂ 'ਚ ਵੀਡੀਓ 'ਚ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ, ਮਾਣ ਦਿੱਤਾ ਵਾ।
ਹਾਂਜੀ,
ਸਾਡੇ ਕੋਲ ਮਾਲ ਵੀਡੀਓ ਤੇ ਵੀ ਵੀਰਾਂ ਨੇ ਮੰਗਾਇਆ ਵਾ, ਅਜੇ ਵੀ ਵੀਰਾਂ ਦੇ ਫੋਨ ਆਉਂਦੇ ਆ।
ਠੀਕ ਆ ਜੀ।
ਵੀਰ ਜੀ ਅਸੀਂ ਇਹੋ ਕਵਾਂਗੇ ਵੀ ਕੋਈ ਵੀ ਵੀਰ ਸਾਈ ਕਿਸੇ ਨੂੰ ਪਾਉਂਦਾ ਜਾਂ ਬਿਆਨਾ ਪਾਉਂਦਾ ਜਾਂ ਪੈਸੇ ਪਾਉਂਦਾ ਵਾ, ਜਿਹੜੇ ਬੰਦੇ ਦੀ ਤੁਸੀਂ ਵੀਡੀਓ ਵੇਂਦੇ ਜੀ,
ਜੀ, ਹਾਂਜੀ ਜੀ,
ਜਿਹੜੇ ਪਸ਼ੂ ਦੀ ਵੇਂਦੇ ਜੇ, ਜਿਹੜੇ ਮਾਲਕ ਦੀ ਵੀਡੀਓ ਵੇਂਦੇ, ਜਿਹੜੇ ਵਪਾਰੀ ਨੇ ਤੁਹਾਨੂੰ ਵੀਡੀਓ ਪਾਈ ਆ, ਭਾਜੀ ਵੀਡੀਓ ਕਾਲ ਕਰਕੇ ਪਹਿਲਾਂ ਉਹਦੇ ਕੋਲ ਡੰਗਰ ਵੇਖੋ, ਜਿਹੜਾ ਤੁਹਾਡੇ ਪਸੰਦ ਆ ਉਹ ਬੰਦਾ ਵੇਖੋ, ਆਪਣੀ ਤਸੱਲੀ ਕਰਕੇ ਵੀਰ ਜੀ ਫੇਰ ਪਾਇਓ।
ਜੀ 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 ਜੀ,
ਜੇ ਕਹਿੰਦਾ ਵਾ ਗੱਡੀ ਤੇ ਆਉਣ ਲੱਗਾ ਮਾਲ, ਭਾਜੀ ਉਹਨੂੰ ਕਹੋ ਸਾਨੂੰ ਵੀਡੀਓ ਕਾਲ ਕਰੇ, ਗੱਡੀ ਦਾ ਨੰਬਰ ਪਾਵੇ, ਗੱਡੀ ਡਰਾਈਵਰ ਦਾ ਨੰਬਰ ਪਾਵੇ, ਤੇ ਜਿਹੜਾ ਕੋਈ ਵੀਰ ਦੂਰੋਂ ਆ ਜਾਂ ਵੀਰ ਕੋਈ ਆਪਣੀ ਗੱਡੀ ਭੇਜ ਦੇ, ਕਨਫਰਮ ਕਰਕੇ ਵੀਰ ਜੀ ਫੇਰ ਪਾਇਓ, ਧੋਖਾ ਬਹੁਤ ਜ਼ਿਆਦਾ।
ਹਾਂ ਬਿਲਕੁਲ ਜੀ, ਹਾਂਜੀ ਹਾਂਜੀ, ਫੇਰ ਪਾਇਓ। ਇਹ ਗੱਲ ਜਿਹੜੀ ਭਾਜੀ ਉਹਨਾਂ ਕੀਤੀ ਹੈ ਨਾ, ਫੇਸਬੁੱਕ ਤੇ ਹਰ ਰਾਜਸਥਾਨ ਦੇ ਬੰਦੇ ਪਤਾ ਨਹੀਂ ਕਿੱਥੋਂ ਦੇ, ਉਹ ਚੰਗੀਆਂ ਚੰਗੀਆਂ ਝੋਟੀਆਂ ਦੇ ਪੰਦਰਾਂ ਕਿਲੋ ਦੁੱਧ ਦਾ ਤੇ ਪੈਂਹਠ ਹਜ਼ਾਰ ਮੁੱਲ ਪਾ ਦਿੰਦੇ ਆ।
ਭਾਜੀ ਦੋ ਦੋ ਲੱਖ ਦੀਆਂ ਮੱਝਾਂ ਵਾ ਉਹ, ਤੇ ਪੈਂਹਠ ਹਜ਼ਾਰ ਮੁੱਲ ਪਾਉਂਦੇ ਆ, ਤੇ ਉਹ ਵੀਰ ਕਹਿੰਦੇ ਆ ਗੱਡੀ ਵਾਲੇ ਦਾ ਖਰਚਾ ਪਾ ਦਿਓ ਤੇ ਬਾਕੀ ਮੌਕੇ ਤੇ ਜਿਹੜੇ ਤੁਹਾਡੇ ਘਰ ਡੰਗਰ ਪਹੁੰਚ ਜੂਗਾ ਤੇ ਕੈਸ਼ ਦੇ ਦਿਓ।
ਹਾਂਜੀ ਜੀ ਜੀ। ਇੱਕ ਗੱਲ ਹੋਰ ਹੈਗੀ ਜੇ, ਜਿੱਦਾਂ ਹੁਣ ਮੈਂ ਤੁਹਾਡੀ ਵੀਡੀਓ ਪਾਈ, ਮੈਂ ਫੇਸਬੁੱਕ ਤੇ ਨਾਲ ਫੋਟੋਆਂ ਵੀ ਪਾ ਦਿੰਦਾ, ਤੇ ਉਹ ਕਈ ਫੋਟੋਆਂ ਚੁੱਕ ਕੇ ਨਾ ਰਾਜਸਥਾਨੀ ਤੁਹਾਨੂੰ ਫੋਨ ਕਰਨਗੇ।
ਹਾਂਜੀ ਹਾਂਜੀ ਹਾਂਜੀ
ਉਹਨਾਂ ਫੋਨ ਕਰਕੇ ਕਹਿਣਾ ਆਪਣੇ ਆਧਾਰ ਕਾਰਡ ਦੀ ਫੋਟੋ ਸੈਂਡ ਕਰੋ, ਮੈਂ ਤੁਹਾਡੇ ਕੋਲ ਮੱਝਾਂ ਮੰਗਾਉਣੀਆਂ। ਤੇ ਫੋਟੋ ਆਪਣੀ ਨਹੀਂ ਭੇਜਣੀ ਏਦਾਂ ਕਿਸੇ ਨੂੰ, ਆਧਾਰ ਕਾਰਡ ਦੀ ਵੀ ਨਹੀਂ ਭੇਜਣੀ, ਕਿਸੇ ਵੀਰ ਨੇ ਵੀ ਨਹੀਂ ਭੇਜਣੀ, ਕਿਉਂਕਿ ਉਹਨਾਂ ਨੇ ਤੁਹਾਡੀ ਫੋਟੋ ਭੇਜ ਕੇ ਆਧਾਰ ਕਾਰਡ ਦੀ ਗਾਂਹ ਕਿਸੇ ਕੋਲ ਪੈਸੇ ਪਵਾ ਲੈਣੇ ਤਾਂ ਐਡਰੈਸ ਤੁਹਾਡਾ ਚੱਲ ਜਾਣਾ ਜੀ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਜੀ, ਹਾਂਜੀ
ਇਦਾਂ ਵੀ ਫਰਾਡ ਕਰਨ ਡੇ ਜੇ, ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ।
ਠੀਕ ਹੈ ਵੀਰ ਜੀ।
ਠੀਕ ਹੈ ਜੀ, ਮਿਹਰਬਾਨੀ ਭਾਜੀ ਤੁਹਾਡੀ, ਬਹੁਤ ਵਧੀਆ ਗੱਲਾਂ ਕੀਤੀਆਂ ਭਾਜੀ ਨੇ ਤੇ ਇਹਨਾਂ ਗੱਲਾਂ ਤੇ ਜਰੂਰ ਗੌਰ ਕਰਿਓ ਤੇ ਠੱਗੀ ਤੋਂ ਜਰੂਰ ਬਚਿਓ ਜੀ।
ਧੰਨਵਾਦ ਭਾਜੀ।
ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।